ਸਰ, ਕੀ ਕਹਿਣਾ ਚਾਹੋਗੇ, ਘੋੜਿਆਂ ਦੀ ਮੰਡੀ ਚੱਲੀ ਜਾਂਦੀ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਇਸ ਵਾਰ ਕੀਤੇ ਗਏ ਆ ਪ੍ਰਸ਼ਾਸਨ ਦੇ ਵੱਲੋਂ? ਪੁਲਿਸ ਪ੍ਰਸ਼ਾਸਨ ਲਗਾਤਾਰ ਹੀ ਇਸ ਗੱਲ ਨੂੰ ਲੈ ਕੇ ਚੌਕਸ ਰਹਿੰਦਾ।
ਜੀ ਜੀ ਇਹ ਬੇਸਿਕਲੀ ਬਹੁਤ ਇੰਪੋਰਟੈਂਟ ਮੇਲਾ ਜੀ ਇਹ ਪੰਜਾਬ ਦਾ ਜੀ। ਇਹ ਇਹਦੀ ਜਿਹੜੀ ਇੱਥੇ ਗੈਦਰਿੰਗ ਹੈ, ਉਹ ਥਾਊਜ਼ੈਂਡਸ ਚ ਲੋਕ ਇੱਥੇ ਆਉਂਦੇ ਆ ਜੀ। ਇਹ ਜਿਹੜੇ ਸਟੱਡ ਫਾਰਮਰਸ ਵੀ ਆਉਂਦੇ ਆ ਤੇ ਇੱਕ ਜਿਹੜੀ ਜਨਤਾ ਇਹਨੂੰ ਇਹਨਾਂ ਨੂੰ ਦੇਖਣ ਵੀ ਆਉਂਦੀ ਹੈ ਜੀ। ਇੱਥੇ ਪ੍ਰੈਜੈਂਟੇਸ਼ਨਸ ਲੱਗਦੀਆਂ ਜੀ, ਇਸ ਕਰਕੇ ਕਰਾਊਡਿੰਗ ਬਹੁਤ ਜ਼ਿਆਦਾ ਹੁੰਦੀ ਹੈ ਜੀ। ਇਹ ਮੇਨ ਚੀਜ਼ ਇੱਥੇ ਪੁਲਿਸ ਨੂੰ ਇਹੀ ਰਹਿੰਦੀ ਹੈ ਵੀ ਕਰਾਊਡ ਨੂੰ ਮੈਨੇਜ ਕਿੱਦਾਂ ਕਰਨਾ ਹੈ ਜੀ। ਅ, ਜਿਹੜੀਆਂ ਇਹਦੀਆਂ ਅ, ਮੰਡੀ ਦੀਆਂ ਆਊਟਸਕਰਟਸ ਤੇ ਡਿਵਰਜਨਸ ਲਈਆਂ ਜਾਂਦੀਆਂ ਤਾਂ ਕਿ ਜਿਹੜਾ ਕੋਈ ਅ, ਕਿਸੇ ਨੇ ਪਾਸ ਕਰਨਾ, ਉਹਨੂੰ ਨਾ ਪ੍ਰੋਬਲਮ ਆਵੇ ਜੀ। ਤੇ ਸਪੈਸ਼ਲੀ ਜਿਹੜੇ ਵਿਜ਼ਟਰਸ ਆ ਜੀ, ਜਿਹੜੇ ਇੱਥੇ ਆਉਂਦੇ ਆ, ਅ, ਉਹਨਾਂ ਲਈ ਅ, ਪ੍ਰਬੰਧ ਕੀਤਾ ਜਾਂਦਾ ਹੈ ਜੀ ਵੀ ਉਹਨਾਂ ਦੀ ਇੱਕ entry and exit points delegate ਕੀਤੇ ਜਾਣ ਜੀ। ਉਸ ਤੋਂ ਬਾਅਦ ਜੀ ਨਾਕਾਬੰਦੀਆਂ ਕੀਤੀਆਂ ਜਾਂਦੀਆਂ ਜੀ ਵੀ ਕੋਈ ਇਸ ਤਰ੍ਹਾਂ ਦਾ ਕੋਈ ਅ, ਇੱਥੇ ਕੋਈ ਸਿਕਿਉਰਿਟੀ ਬਿਲਕੁਲ ਇਹਦੀ ਅਪ- ਕੀਤੀ ਜਾਵੇ ਜੀ, ਮਤਲਬ ਏਰੀਏ ਦੀ।
ਸਰ, ਅ, ਅ, ਲਗਾਤਾਰ ਹੀ ਪ- ਸੁਰੱਖਿਆ ਪ੍ਰਬੰਧ ਤਾਂ ਅ, ਚੌਕਸ ਰਹਿੰਦੇ ਆ ਪੁਲਿਸ ਵੱਲੋਂ, ਲੇਕਿਨ ਲੜਾਈ ਝਗੜੇ ਦੀਆਂ ਵਾਰਦਾਤਾਂ ਵੀ ਕਈ ਵਾਰੀ ਹੋ ਜਾਂਦੀਆਂ। ਇਸ ਵਾਰ ਕਿਸ ਤਰ੍ਹਾਂ ਦਾ ਮਾਹੌਲ ਹੈ?
ਨਹੀਂ, ਇਸ ਵਾਰ ਜੀ ਬਹੁਤ ਪੀਸਫੁਲ ਰਿਹਾ ਜੀ। ਬਾਕੀ ਤੁਸੀਂ ਕਾਫੀ ਸਪੈਸ਼ਲ ਟੀਮਸ ਬਣਾਈਆਂ ਗਈਆਂ ਸੀਗੀਆਂ ਜੀ, ਅ, ਮਤਲਬ ਵੀ ਜਿਹੜੀਆਂ ਔਨ ਗਰਾਊਂਡ ਲੋਕਾਂ ਤੋਂ ਵੀ ਫੀਡਬੈਕ ਲੈਂਦੇ ਰਹੇ ਆ ਟਾਈਮ ਬਾਏ ਟਾਈਮ। ਬਾਕੀ ਸੀਨੀਅਰ ਅਫਸਰਸ ਦੀ, ਐਸਐਸਪੀ ਸਾਹਿਬ ਦੀ ਤੇ ਡੀਆਈ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਮੁਤਾਬਕ ਜੀ ਇਹ ਇਹਨੂੰ ਮੈਂ ਮੇਲੇ ਨੂੰ ਬਹੁਤ ਸਕਸੈਸਫੁਲ ਮੰਨੂਗਾ ਜੀ। ਬਾਕੀ ਤੁਸੀਂ ਅ, ਆਮ ਜਨਤਾ ਦਾ ਵਿਊ ਲੈ ਸਕਦੇ ਹੋ ਜੀ ਕਾਫੀ।
ਦੇਖੋ ਜੀ, ਹਰ ਸਾਲ ਮੇਲੇ ਲਾਉਂਦਿਆਂ ਨੂੰ ਬਹੁਤ ਸਾਲ ਹੋ ਗਏ, ਮਤਲਬ ਮਗਰਲੇ ਤੀਹ ਸਾਲ ਤੋਂ ਅੰਦਾਜ਼ਾ ਇਸ ਮੇਲੇ 'ਚ ਮੈਂ ਆਪ ਦੇ ਲੈਵਲ ਤੇ ਆ ਰਿਹਾ। ਪਹਿਲਾਂ ਬਜ਼ੁਰਗ ਆਉਂਦੇ ਰਹੇ ਆ ਜੀ। ਤੇ ਇਹ ਮੇਲਾ ਇਹ ਤੋਂ ਪਹਿਲਾਂ ਇੱਕ ਨਾ ਜੀ ਬਸ ਐਂ ਜੀ ਹੁੰਦਾ ਸੀ, ਖੁੱਲੀ ਖੇਡ ਜੀ, ਕਾਵਾਂ ਰੌਲੀ ਜੀ ਹੁੰਦੀ ਸੀ ਜੀ। ਇੱਥੇ ਕੋਈ ਟ੍ਰੈਫਿਕ ਦਾ ਸਿਸਟਮ ਨਹੀਂ ਹੁੰਦਾ ਸੀ ਜੀ। ਅ, ਪੁਲਿਸ ਪ੍ਰਸ਼ਾਸਨ ਦਾ ਵੀ ਕੋਈ ਬਹੁਤ ਜ਼ਿਆਦਾ ਉਹ ਨਹੀਂ ਹੁੰਦਾ ਸੀ। ਜਿਹੜੇ ਇੱਥੇ ਐਸਐਚਓ ਸਾਹਿਬ ਹੁੰਦੇ ਸੀ ਸਦਰ ਵਾਲੇ, ਉਹਨਾਂ ਨੂੰ ਕਹਿ ਦਿੱਤਾ ਜਾਂਦਾ ਸੀ ਤੇ ਜੇ ਉਹ ਵਿਚਾਰਿਆਂ ਤੋਂ ਇੰਨੇ ਇਕੱਠ ਵੱਠ ਦੇ ਵਿੱਚ ਪੂਰਾ ਨਿਭਿਆ ਨਹੀਂ ਜਾਂਦਾ ਸੀ ਜੀ। ਪਰ ਜੋ ਇਸ ਵਾਰ ਐਸਐਸਪੀ ਸਾਹਿਬ ਨੇ ਉਪਰਾਲਾ ਕੀਤਾ ਹੈ ਜੀ ਵੀ ਇੱਥੇ ਸਪੈਸ਼ਲ ਜਿਹੜੇ ਹੈਗੇ ਆ, ਡਿਪਟੀ ਸਾਹਿਬ ਸਰ ਇਕਬਾਲ ਸਿੰਘ ਹੋਰਾਂ ਨੂੰ ਬਿਠਾਇਆ ਜੀ, ਅ, ਬਾਈ ਸਤਵੀਰ ਜੀ ਹੋਰਾਂ ਨੂੰ, ਐਸਐਚਓ ਸਾਹਿਬ ਨੂੰ ਪਰਮਾਨੈਂਟ ਬਿਠਾਇਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜਾ ਐਸਐਸਪੀ ਸਾਹਿਬ ਦੀ ਜੋ ਸਾਨੂੰ ਘੋੜਿਆਂ ਵਾਲਿਆਂ ਪ੍ਰਤੀ ਜਾਂ ਜਾਨਵਰਾਂ ਪ੍ਰਤੀ ਪਿਆਰ ਲੱਗਿਆ ਵੀ ਚਾਰ ਦਿਨ ਤਾਂ ਲਗਾਤਾਰ ਉਹ ਆਪ ਆਏ ਜੀ ਤੇ ਇੱਕ ਦਿਨ ਉਹਨਾਂ ਦੇ ਵਾਈਫ ਵੀ ਇੱਥੇ ਆਏ। ਉਸ ਦਿਨ ਵੀ ਮਤਲਬ ਸਾਰ ਉਹਦੇ ਨਾਲ ਕੀ ਹੋਇਆ ਜੀ ਵੀ ਇੱਕ ਬਹੁਤ ਵਧੀਆ ਮੈਸੇਜ, ਨਿੱਗਰ ਜਿਹਾ ਮੈਸੇਜ ਗਿਆ ਜੀ ਕਿ ਵਾਕਈ ਪੁਲਿਸ ਪ੍ਰਸ਼ਾਸਨ ਨੇ ਇਹ ਆਪਦਾ ਇੱਥੇ ਜ਼ਿੰਮੇਵਾਰੀ ਵਿਖਾਈ।
ਲੋ ਪਹਿਲਾਂ ਦੇ ਪ੍ਰਬੰਧ ਜਿਹੜੇ ਸੀ ਪੁਲਿਸ ਦੇ, ਇਸ ਵਾਰ ਦੇ ਪ੍ਰਬੰਧ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਹੈ ਜੀ, ਅਸੀਂ ਖੁਸ਼ ਹਾਂ। ਸ਼ਾਮ ਨੂੰ ਜਿਹੜੀ ਇੱਥੇ ਨਿਊਸੈਂਸ ਪੈਦਾ ਹੁੰਦੀ ਸੀਗੀ, ਲੋਕੀ ਡੈਕ ਲਾ ਕੇ ਲੋਕਾਂ ਨਾਲ ਲੜਦੇ ਫਿਰਦੇ ਸੀ, ਟਰੈਕਟਰ ਭਜਾਉਂਦੇ ਫਿਰਦੇ ਸੀਗੇ, ਉਹਨਾਂ ਤੇ ਬਹੁਤ ਜ਼ਿਆਦਾ ਕੰਟਰੋਲ ਰਿਹਾ। ਬਿਨਾਂ ਗੱਲ ਤੋਂ ਮੇਲੇ ਦੇ ਵਿੱਚ ਫਾਇਰਿੰਗ ਹੁੰਦੀ ਸੀ, ਉਹ ਨਹੀਂ ਹੋਈ ਐਤਕੀ। ਅਸੀਂ ਬਹੁਤ ਖੁਸ਼ ਹਾਂ। ਜਿਹੜੀ ਟ੍ਰੈਫਿਕ ਸੀਗਾ, ਉਹ ਬੜਾ ਕੰਟਰੋਲ ਰਿਹਾ ਜੀ। ਲੋਕਾਂ ਦੇ ਵਿੱਚ ਗੱਡੀਆਂ ਹਾਰਨ ਮਾਰਦੀਆਂ ਫਿਰਦੀਆਂ ਸੀ, ਸਾਡੇ ਘੋੜੇ ਡਿਸਪਲੇ ਲਈ ਆਏ ਵੇ ਆ, ਇਹਨਾਂ ਦੇ ਮੂਹਰੇ ਲੋਕੀ ਗੱਡੀਆਂ ਪਾਰਕ ਕਰਕੇ ਚਲੇ ਜਾਂਦੇ ਸੀਗੇ। ਅਸੀਂ ਬਹੁਤ ਸੌਖੇ ਰਹੇ ਹਾਂ ਐਤਕੀ। ਜਿਹਨੂੰ ਲੋੜਵੰਦਾਂ ਨੂੰ ਹੀ ਅੰਦਰ ਆਉਣ ਦਿੱਤਾ, ਦੂਜਿਆਂ ਲਈ ਪਾਰਕਿੰਗ ਦੀ ਅਰੇਂਜਮੈਂਟਸ ਬਹੁਤ ਵਧੀਆ ਕੀਤੀਆਂ ਹੋਈਆਂ ਤੇ ਬੰਦੇ ਵੀ ਖੁਸ਼ ਆ, ਉਹ ਕਹਿੰਦੇ ਵੀ ਅਸੀਂ ਲਾ ਕੇ ਪਾਰਕ ਕਰਕੇ ਮੇਲਾ ਦੇਖ ਰਹੇ।
ਬਿਲਕੁਲ
ਸਾਲਾਂ ਨਾਲੋਂ ਤਾਂ ਐਤਕੀ ਪ੍ਰਬੰਧ ਬਹੁਤ ਅੱਛਾ ਹੈ, ਜਿਹਦੇ 'ਚ ਐਸਐਸਪੀ ਸਾਹਿਬ ਦਾ ਸਾਨੂੰ ਨਜ਼ਰ ਆ ਰਿਹਾ, ਬਾਕੀ ਸਾਰੀ ਟੀਮ ਦਾ, ਡੀਐਸਪੀ ਸਾਹਿਬ ਦਾ, ਐਸਐਚਓ ਸਾਹਿਬ ਦਾ ਬੜਾ ਸੋਹਣਾ ਰੋਲ ਉਹਨਾਂ ਨੇ ਆਪਦਾ ਅਦਾ ਕੀਤਾ, ਜ਼ਿੰਮੇਵਾਰੀ ਬੜੀ ਸੋਹਣੇ ਢੰਗ ਨਾਲ ਨਿਭਾਈ ਹੈ। ਐਸਐਸਪੀ ਸਾਹਿਬ ਦੀ ਪ੍ਰੈਜ਼ੈਂਸ ਬਹੁਤ ਰਹੀ ਹੈ ਮੰਡੀ 'ਚ, ਆਲਮੋਸਟ ਦਿਨ ਦੇ ਇੱਕ ਗੇੜਾ ਤਾਂ ਲਾਇਆ ਹੀ ਲਾਇਆ, ਨਹੀਂ ਦੋ ਵੀ ਲਾਏ ਹੈ।
ਤੈਨਾਤ ਸੀ ਇਸ ਮੇਲੇ ਇਧਰ ਘੋੜਾ ਮੇਲੇ ਦੇ ਵਿੱਚ?
ਇਹ ਜੀ ਹੰਡਰਡਸ ਦੇ ਵਿੱਚ ਤੈਨਾਤ ਸੀ ਜੀ। ਅ, ਕ- ਸਿਰਫ ਇਸ ਮੇਲੇ 'ਚ ਨਹੀਂ ਜੀ, ਹੋਰ ਵੀ ਮੁਕਤਸਰ ਸਾਹਿਬ ਵਿਖੇ ਬਹੁਤ ਇੰਪੋਰਟੈਂਟ ਇਵੈਂਟਸ ਹੋਏ ਆ ਜੀ, ਜਿਵੇਂ ਗੁਰਦੁਆਰਾ ਸਾਹਿਬ ਲੋਕ ਸਪੈਸ਼ਲੀ ਬਹੁਤ ਅ, ਮੱਥਾ ਟੇਕਣ ਆਉਂਦੇ ਆ ਜੀ, ਤੇ ਹੋਰ ਇੱਥੇ ਜੀ ਰੈਲੀਜ਼ ਹੋਈਆਂ ਜੀ ਵੱਖ-ਵੱਖ ਧਿਰਾਂ ਦੀਆਂ ਜੀ, ਤੇ ਇੱਕ ਵੈਸੇ ਹੋਰ ਉਧਰ ਲੱਗਦੀ ਜੀ ਇਵੈਂਟ ਇੱਕ ਜੀ, but this is the heart of Maghi Mela ਜੀ, ਜਿਹੜਾ ਇਹ ਪਸ਼ੂ ਮੰਡੀ ਲੱਗਦੀ ਹੈ ਜੀ। ਬਾਕੀ ਬਹੁਤ ਵਧੀਆ ਸੁਰੱਖਿਆ ਪ੍ਰਬੰਧ ਰਹੇ ਆ ਜੀ ਪੁਲਿਸ ਦੇ ਤੇ।